ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਬਲੌਗ ਵਿੱਚ ਦਿਖਾਵਾਂਗੇ ਤੁਹਾਨੂੰ ਇੱਕ ਇਤਿਹਾਸਕ ਜਗ੍ਹਾ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਰਨ ਪਾਏ ਸੀ। ਤੇ ਟਾਈਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਭੁੱਚੋ ਤੋਂ ਚੱਲ ਕੇ ਪਿੰਡ ਭਾਗੋ ਵਿੱਚ ਦੀ ਹੁੰਦੇ ਹੋਏ ਇਸ ਜਗ੍ਹਾ ਤੇ ਪਹੁੰਚੇ ਬਠਿੰਡਾ ਵਿਖੇ। ਬਾਕੀ ਜੁੜੇ ਰਹੋ ਬਲੌਗ ਦੇ ਨਾਲ, ਦਿਖਾਉਣੇ ਤੁਹਾਨੂੰ ਅੰਦਰ ਜਾ ਕੇ ਔਰ ਜਗ੍ਹਾ ਦੇ ਦਰਸ਼ਨ ਕਰਾਉਣੇ।
ਹਾਂਜੀ, ਸਭ ਤੋਂ ਪਹਿਲਾਂ ਦਿਖਾਵਾਂਗੇ ਇਸ ਜਗ੍ਹਾ ਦਾ ਤੁਹਾਨੂੰ ਇਤਿਹਾਸ। ਇਸ ਵਿੱਚ ਪੂਰੇ ਪ੍ਰੋਪਰ ਤਰੀਕੇ ਨਾਲ ਲਿਖਿਆ ਹੋਇਆ ਇਤਿਹਾਸ ਪੂਰਾ ਸਾਰੇ ਕਿਲ੍ਹੇ ਦਾ, ਦੇਖ ਸਕਦੇ ਹੋ ਤੁਸੀਂ। ਬਾਕੀ ਅੱਗੇ ਚੱਲਦੇ ਹਾਂ। ਦੇਖੋ, ਉਹ ਸਮੇਂ ਦੇ ਵਿੱਚ ਹੈ ਨਾ ਕਿੱਡੀਆਂ ਕਿੱਡੀਆਂ ਕੰਧਾਂ ਬਣਾਈਆਂ ਸੀ ਅੰਗਰੇਜ਼ਾਂ ਨੇ ਜਾਂ ਮਿਸਤਰੀਆਂ ਨੇ ਬਣਾਈਆਂ ਹੋਣਗੀਆਂ, ਛੋਟੀਆਂ ਛੋਟੀਆਂ ਇੱਟਾਂ ਲਾ ਕੇ। ਦੇਖੋ ਕਿੱਡੀਆਂ ਕਿੱਡੀਆਂ ਕੰਧਾਂ ਨੇ। ਹਰ ਇੱਕ ਦੀਵਾਰ 'ਚ ਦੇਖੋ ਕਿੰਨੀ ਸੋਹਣੀ ਕਾਰੀਗਰੀ ਕਰੀ ਹੋਈ ਆ। ਬਹੁਤ ਦੂਰੋਂ ਦੂਰੋਂ ਆਉਂਦੀਆਂ ਨੇ ਸੰਗਤਾਂ ਚੱਲ ਕੇ ਉਰੇ। ਹੁਣ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਦੇਖੋ ਕਿੰਨੀਆਂ ਸੰਗਤਾਂ ਆਉਂਦੀਆਂ ਨੇ ਦੂਰੋਂ ਦੂਰੋਂ ਚੱਲ ਕੇ। ਸੰਡੇ ਨੂੰ ਤਾਂ ਬਹੁਤ ਜ਼ਿਆਦਾ ਇਕੱਠ ਹੁੰਦਾ ਗਾ ਬਹੁਤ। ਇਸ ਸਾਈਡ ਗੁਰੂ ਕਾ ਲੰਗਰ ਹੈ, ਜੋ ਕਿ ਹਰ ਟਾਈਮ ਚੱਲਦਾ ਰਹਿੰਦਾ, ਹਰ ਵਕਤ, ਅਤੇ ਸੰਗਤਾਂ ਛਕ ਕੇ ਜਾਂਦੀਆਂ ਨੇ, ਕਿਸੇ ਨੂੰ ਕੋਈ ਰੋਕ ਟੋਕ ਨਹੀਂ ਹੈਗੀ। ਹਾਂਜੀ, ਹੁਣ ਦੂਸਰੇ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ, ਜੋ ਕਿਲ੍ਹੇ ਦੇ ਉੱਪਰ ਬਣਿਆ ਹੋਇਆ ਹੈਗਾ।
ਜੀ, ਹੁਣ ਪਹੁੰਚੇ ਸਭ ਤੋਂ ਉੱਪਰਲੀ ਇਮਾਰਤ ਤੇ। ਇੱਥੋਂ ਬਠਿੰਡਾ ਸ਼ਹਿਰ ਸਾਰਾ ਕਲੀਅਰ ਦਿਖਾਈ ਦਿੰਦਾ ਹੈ। ਇਸ ਕਿਲ੍ਹੇ ਦੇ ਦਰਸ਼ਨ ਕਰਨ ਲੋਕ ਦੂਰੋਂ ਦੂਰੋਂ, ਦੇਸ਼ਾਂ ਵਿਦੇਸ਼ਾਂ ਤੋਂ ਵੀ ਆਉਂਦੇ ਹਨ, ਗੋਰੇ ਫੋਰਨ ਕੰਟਰੀਆਂ ਵਿੱਚੋਂ। ਇਹ ਕਿਲ੍ਹਾ ਬਠਿੰਡੇ ਸ਼ਹਿਰ ਵਿੱਚ ਹੋਣ ਕਰਕੇ ਇਸ ਨੂੰ ਬਠਿੰਡੇ ਦੀ ਸ਼ਾਨ ਮੰਨਿਆ ਜਾਂਦਾ ਹੈ। ਇਹ ਕਿਲ੍ਹਾ ਬਹੁਤ ਵੱਡਾ ਹੈ। ਪੁਰਾਣੇ ਇਤਿਹਾਸਾਂ ਵਿੱਚ ਲਿਖਿਆ ਗਿਆ ਹੈ ਕਿ ਇਹ ਕਿਲ੍ਹੇ ਨੂੰ ਇੰਨੀ ਮਜ਼ਬੂਤੀ ਨਾਲ ਬਣਾਇਆ ਗਿਆ ਹੈ ਕਿ ਇਹਨੂੰ ਤੋਪਾਂ ਵੀ ਨਹੀਂ ਢਾਹ ਸਕੀਆਂ।
ਇਸ ਸਾਈਡ ਕਿਲ੍ਹੇ ਦੀ ਪ੍ਰਜਾ ਰਹਿੰਦੀ ਸੀ ਆਹ ਰੂਮਾਂ ਵਿੱਚ, ਅਤੇ ਜਿਹੜੇ ਆਉਣ ਵਾਲੇ ਮਹਿਮਾਨ ਸੀ ਉਹਨਾਂ ਨੂੰ ਵੀ ਉਰੇ ਰੱਖਿਆ ਜਾਂਦਾ ਸੀ। ਕਿੰਨੇ ਸੋਹਣੇ ਲੱਗ ਰਹੇ ਨੇ ਨਿੱਕੇ ਨਿੱਕੇ ਰੂਮ, ਦੇਖੋ। ਹਾਂਜੀ, ਹੁਣ ਤੁਹਾਨੂੰ ਦਿਖਾਵਾਂਗੇ ਉਹ ਪੁਰਾਣੇ ਸਮੇਂ ਦੀਆਂ ਤੋਪਾਂ, ਜੋ ਉਸ ਟਾਈਮ ਵਿੱਚ ਇੱਥੋਂ ਦੀ ਪ੍ਰਜਾ ਯੂਜ਼ ਕਰਦੀ ਸੀ, ਵਰਤਦੀ ਸੀ। ਅਤੇ ਇਹ ਤੋਪਾਂ ਬਹੁਤ ਤਾਕਤਵਰ ਨੇ, ਦੁਸ਼ਮਣਾਂ 'ਤੇ ਬਹੁਤ ਜ਼ਿਆਦਾ ਭਾਰੀ ਪੈਂਦੀਆਂ ਸੀ ਇਹ ਤੋਪਾਂ। ਦੇਖੋ ਕਿਵੇਂ ਬਣਾਈਆਂ ਹੋਈਆਂ ਨੇ ਲੱਕੜ ਦੀਆਂ। ਕਿਵੇਂ ਲੱਗਿਆ ਫਿਰ ਬਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਸ਼ੇਅਰ ਵੀ ਕਰ ਦਿਓ, ਲਾਈਕ ਵੀ ਕਰ ਦਿਓ ਨਾਲ। ਜਿਨ੍ਹਾਂ ਵੀਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹ ਚੈਨਲ ਵੀ ਸਬਸਕ੍ਰਾਈਬ ਕਰ ਲੈਣ ਅਤੇ ਅੱਗੇ ਵੀ ਬਲੌਗ ਨੂੰ ਸ਼ੇਅਰ ਕਰ ਦੇਣ।